ਸੰਘਰਸ਼ ਚੱਲ ਰਿਹਾ ਸਾਰੀਆਂ ਜਥੇਬੰਦੀਆਂ ਵੱਲੋਂ ਭਾਨੇ ਸਿੰਘ ਨੂੰ ਫੜ ਕੇ ਛੁੱਟਾ ਕਰਵਾਇਆ ਦੀਗਾ ਕੱਲ ਪਹਿਲਾਂ ਅਸੀਂ 5 ਤਰੀਕ ਦਿੱਤੀ ਸੀ ਵੀ ਭਗਵਾਨਤ ਮਾਨ ਦੇ ਕੋਠੀ ਦੇ ਮੋੜੇ ਜਾ ਕੇ ਵੱਡਾ ਧਰਨਾ ਦੇਵਾਂਗੇ ਪਰ ਅਸੀਂ ਅੱਜ ਅਮਰਜੈਂਸੀ ਮੀਟਿੰਗ ਕਰਦ ਕੇ ਸਾਨੂੰ ਲੱਗਿਆ ਵੀ ਲੇਟ ਹੋਣੀ ਉਹ ਵੀ ਇਹਨੂੰ ਦੇਖ ਕੇ ਉਹ ਸੀ 3 ਤਰੀਕ ਕਰਤੀ ਤੇ ਮੈਂ ਸੋਡੇ ਰਾਹੀਂ ਸ੍ਰੋਕਤ ਕਸਾਨ ਮੋਰਚੇ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਜਿਹੜੀਆਂ ਵੀ ਕਿਸਾਨ ਜਥੇਬੰਦੀਆਂ ਤੇ ਹੋਰ ਲੋਕਾਂ ਨੂੰ ਬੇਨਤੀ ਕਰਦਾ ਹਮਾ ਕੇ ਮਤਲਬ 11 ਵਜੇ ਨੂੰ ਮਤਲਬ ਸੰਗਰੂਰੋਂ ਦੀ ਕੋਠੀ ਦੇ ਵਾਰਗੇ ਪਹੁੰਚਣਾ ਤੇ ਜਿੰਨਾ ਚਿਰ ਉਹ ਰਹਾਨੇ ਕਰਦੇ ਅਧੂਲਨ ਜਾਰੀ ਰੱਖਾਂਗੇ ਤੇ ਸੰਗਰੂਰ ਮੋਰਚੇ ਦੀ ਮਤਲਬ ਇਸ ਅਧੂਲਨ ਦੇ ਵਿੱਚ ਹਮਾਇਤ ਹੈ ਮੇਰੀ ਸਾਰੇ ਲੋਕਾਂ ਨਾਲ ਗੱਲ ਕੀਤੀ ਮਸਾਬੇ ਉੱਤੇ ਬੋਲਤਾ ਤੇ ਮੈਂ ਹੋਰ ਲੋਕਾਂ ਨੂੰ ਵੀ ਬੇਨਤੀ ਕਰਦਾ ਖਾਸ ਕਰਕੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਆਉਣਗੇ ਨੌਜਵਾਨੀ ਜੇ ਆਉਗੇ ਤਾਂ ਅਧੂਲਨ ਅਸੀਂ ਛੇਤੀ ਜਿੱਤ ਲਵਾਂਗੇ ਇੱਕ ਮਾਰ ਨੂੰ ਜਾਣਕਾਰੀ ਸ਼ਾਂਤ ਰੱਖਾਂਗੇ ਤਾਂ ਅਧੂਲਨ ਅਸੀਂ ਜਿੱਤ ਜਾਾਂਗੇ ਇਹ ਹੀ ਮੇਰੀ ਅੱਜ ਦਾ ਕਹਿਣਾ ਹੈ ਸਾਹਿਬ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਹਾਂਜੀ ਜੀ ਰਸਨ ਅੱਜ ਬੇਨਤੀ ਕਰ ਦਿੱਤੀ ਹੈ ਜੀ ਆਪਣੇ ਪ੍ਰਧਾਨ ਜੀ ਨੇ ਬਸ ਸਾਰੇ ਨੌਜਵਾਨਾਂ ਨੂੰ ਇਹ ਹੀ ਬੇਨਤੀ ਹੈ ਵੀ ਜੇ ਇਹ ਜ਼ਬਰਦਸਤ ਕਵਾੜਾ ਰੋਕਣਾ ਵਾ ਜਿਹੜਾ ਨੌਜਵਾਨਾਂ ਦਾ ਸ਼ਿਕਾਰ ਖੇਡਿਆ ਜਾ ਰਿਹਾ ਵੱਖ-ਵੱਖ ਅਪਰੀਕਿਆਂ ਦੇ ਨਾਲ ਕਿਸੇ ਨੂੰ ਗੈਂਗਸਟਰ ਕਹਿ ਕੇ ਕਿਸੇ ਨੂੰ ਕੁਸ ਕਹਿ ਕੇ ਜੇ ਉਹਨੂੰ ਰੋਕਣਾ ਵਾ ਤੇ ਸਾਰੇ ਵੀਰ ਤਿੰਨ ਤਰੀਕ ਨੂੰ ਵੱਧ ਤੋਂ ਵੱਧ ਗਿਣਤੀ 'ਚ ਉੱਥੇ ਪਹੁੰਚ ਗਏ ਤਾਂ ਕਿ ਆਪਾਂ ਜਿਹੜਾ ਆਪਣਾ ਭਰਾ ਅੰਦਰ ਬੈਠਾ ਪਾ ਉਹਨੂੰ ਵੀ ਸ਼ਰਾਸ ਕੀਤੇ ਜਿਹੜੇ ਨੌਜਵਾਨ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਸ਼ਿਕਾਰ ਬਣਨੇ ਆ ਇਹਨਾਂ ਦਾ ਜਿਹੜਾ ਕਵਾੜਾ ਵਾ ਜ਼ਬਰਦਸਤ ਉਹ ਵੀ ਰੋਕ ਸਕੀਏ ਆਪਾਂ ਹਾਂਜੀ ਬਿਕੋ ਅੱਜ ਜਿਹੜੀ ਮੀਟਿੰਗ ਸੀ ਇਹ ਪਾਨੇ ਦੇ ਘਰ ਬੁਲਾਈ ਗਈ ਹੈ ਇੱਕ ਜਬਰ ਵਿਰੋਧੀ ਐਕਸ਼ਨ ਕਮੇਟੀ ਦਾ ਫੈਸਲਾ ਹੋਇਆ ਹੈ ਇਹ ਸੰਘਰਸ਼ ਨੂੰ ਤਿੱਖਾ ਕਰਨ ਦਾ ਫੈਸਲਾ ਹੋਇਆ ਹੈ ਜਿਸ ਤਰ੍ਹਾਂ ਦਾ ਸੱਚੀ ਆਵਾਜ਼ ਨੂੰ ਦਬਾਉਣ ਦਾ ਫੈਸਲਾ ਪੰਜਾਬ ਸਰਕਾਰ ਪੰਜਾਬ ਪੁਲਿਸ ਨੇ ਲਿਆ ਹੈ ਇਹਨੂੰ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਦੇ ਸੋ ਇਹਦੇ ਨਾਲ ਇਕੱਠੇ ਹੋ ਕੇ ਤਕੜਾ ਸੰਘਰਸ਼ ਕਰਨ ਦਾ ਫੈਸਲਾ ਹੈ ਅਸੀਂ ਇਹਨੂੰ ਸਿਰੇ ਲਾਵਾਂਗੇ ਪਾਨੇ ਨੂੰ ਵੀ ਰਿਹਾ ਕਰਾਵਾਂਗੇ ਆਉਂਦੇ ਦਿਨਾਂ ਦੇ ਅੰਦਰ 3 ਤਰੀਕ ਦਾ ਜਿਹੜਾ ਪ੍ਰੋਗਰਾਮ ਲੀਕੇ ਉਹਦੇ ਸਾਰੀਆਂ ਜਥੇਬੰਦੀਆਂ ਵੱਲੋਂ ਅਸੀਂ ਸਹਿਮਤੀ ਦਿੱਤੀ ਹੈ ਵੱਡੀ ਗਿਣਤੀ ਜਥੇਬੰਦੀਆਂ ਦੀਆਂ ਆਵਣਗੇ ਹਾਜਰੀ ਹੈਗੀ ਆ ਉਹਨਾਂ ਦੇ ਲੀਡਰ ਸਾਹਿਬਾਨ ਨੇ ਤੇ ਵੱਡੇ ਇਕੱਠ ਕਰਾਂਗੇ ਸਰਕਾਰ ਨੂੰ ਇਹ ਮਜਬੂਰ ਕਰਾਂਗੇ ਕਿ ਸਾਡੇ ਸਾਥੀ ਨੂੰ ਤੁਰੰਤ ਰਿਹਾ ਕੀਤਾ ਜਾਵੇ ਹਾਂਜੀ ਬਈ ਜੀ ਮੇਰੀ ਸਾਰੇ ਇਨਸਾਫਪਸੰਦ ਲੋਕਾਂ ਨੂੰ ਬੇਨਤੀ ਆ ਅਪੀਲ ਆ ਵੀ ਭਾਈ ਜਿਹੜਾ ਪੰਨ ਦੀ ਰਹੀ ਵਾਸਤੇ ਤਿੰਨ ਤਰੀਕ ਨੂੰ ਪ੍ਰਧਾਨ ਮੰਤਰੀ ਦੀ ਕੋਠੀ ਦਾ ਘਰਾਓ ਕਰਿਆ ਜਾ ਰਿਹਾ ਜਾਂ ਧਰਨਾ ਲਾਇਆ ਜਾ ਰਿਹਾ ਇਹਦੇ ਵਿੱਚ ਵੱਤੋ ਵੱਤ ਵੱਡੀ ਗੱਤੇ ਵਿੱਚ ਪਹੁੰਚਿਆ ਜਾਵੇ ਕਿਉਂਕਿ ਜਿਹੜਾ ਸਵਾਲ ਆ ਕਾਨੂੰਨ ਦੇ ਵਿਵਸਥਾ ਸਵਾਲ ਆ ਜੇ ਕਾਨੂੰਨ ਹੋਰ ਮਤਲਬ ਗਲਤ ਮੰਨਣ ਵਾਸਤੇ ਹੋਰ ਨੇ ਜਿਹੜੇ ਸਹੀ ਮੰਨਣ ਨੂੰ ਵਾਸਤੇ ਹੋਰ ਨੇ ਆਦਿ ਲੋਕਾਂ ਦੇ ਸੱਚ ਦੀ ਆਵਾਜ਼ ਠਾਉਂਦੇ ਨੇ ਉਹਨਾਂ ਨੂੰ ਦੱਬਣ ਵਾਸਤੇ ਸਰਕਾਰਾਂ ਇਹੋ ਜਿਹੇ ਹਤਕੰਡੇ ਪਨਾਰੀਆਂ ਨੇ ਉਹਨੂੰ ਰੋਕਣ ਵਾਸਤੇ ਨਾ ਆਪਾਂ ਨੂੰ ਇਹੋ ਜਿਹੇ ਪੁਰਜ਼ੋਰ ਜਿਹੇ ਧਰਨ ਮੁਜਾਰੇ ਕਰਨੇ ਪੈਣੇ ਨੇ ਆਹ ਨਾਲ ਟਾਈਮ ਤੇ ਠੀਕ ਹੈ ਜੀ ਹਾਂਜੀ ਜੀ ਬੀਬੀ ਜੀ ਹਾਂਜੀ ਸਾਰੇ ਕਿਸਾਨ ਜੋ ਇੱਥੇ ਬੰਦੇ ਨੇ ਉਹਨੂੰ ਜਿਹੜਾ ਪ੍ਰੋਗਰਾਮ ਅਲਿਖਿਆ ਗਿਆ ਸਾਡੀ ਕਿਸਾਨ ਜਥੇਬੰਦੀ ਭਾਰਤੀ ਕਿਸਾਨਾਂ ਨੂੰ ਲੱਖਾਂ ਵੱਲੋਂ ਪੂਰਾ ਸਹਿਯੋਗ ਦਿੱਤਾ ਜਾਊਗਾ ਗੱਲ ਅੱਜ ਸਾਡੇ ਪੰਜਾਬ ਦੀ ਹੈ ਪੰਜਾਬ ਦੀ ਕਿਸਾਨੀ ਔਰ ਜਵਾਨੀ ਦੋਨੋਂ ਖਤਰੇ ਦੇ ਵਿੱਚ ਆ ਅਸੀਂ ਜਿਹੜੀ ਸਰਕਾਰ ਬਦਲਾ ਬਦਲਾ ਦੇ ਚੱਕਰ ਦੇ ਵਿੱਚ ਚੁਣ ਕੇ ਬੈ ਗਈਆਂ ਇਹ ਸਰਕਾਰ ਇਹ ਉਹੀ ਸਰਕਾਰ ਆ ਜਿਨ੍ਹਾਂ ਨੇ ਨੌਜਵਾਨਾਂ ਨੂੰ ਆਪਣੇ ਪਿੱਛੇ ਲਾਇਆ ਸੀ ਤੇ ਨੌਜਵਾਨਾਂ ਨੇ ਆਪਣੀ ਤਨਦੇਹੀ ਦੇ ਨਾਲ ਇਹਨਾਂ ਦੇ ਨਾਲ ਖੜ ਕੇ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ ਤੇ ਉਹੀ ਆਮ ਆਦਮੀ ਪਾਰਟੀ ਆ ਜਿਹੜੀ ਅੱਜ ਆਮ ਆਦਮੀ ਦੇ ਉੱਪਰ ਜ਼ਬਰ ਕਰ ਰਹੀ ਹੈ ਸੋ ਅਸੀਂ ਜ਼ਬਰ ਦੇ ਖਰਾਫ ਲੜਦੇ ਆਏ ਆ ਤੇ ਲੜਦੇ ਰਹਾਂਗੇ ਸੋ ਮੇਰੇ ਸਾਰੇ ਹੀ ਨੌਜਵਾਨ ਵੀਰਾਂ ਨੂੰ ਭੈਣਾਂ ਨੂੰ ਸਾਰਿਆਂ ਨੂੰ ਬੇਨਤੀ ਆ ਕਿ ਤਿੰਨ ਤਰੀਕ ਦਾ ਜੋ ਅਸੀਂ ਪ੍ਰੋਗਰਾਮ ਲੀਕਿਆ ਉਸ ਦੇ ਵਿੱਚ ਵੱਧ ਛੜ ਕੇ ਹਿੱਸਾ ਪਾਉਣ ਤਾਂ ਕਿ ਅਸੀਂ ਭਾਨੇ ਸਿੱਧੂ ਨੂੰ ਰਹਾ ਕਰ ਸਕੀਏ ਭਾਈ ਜੀ ਮੈਂ ਤਾਂ ਇਹੀ ਕਹਿਣਾ ਚਾਹਣਾ ਵੀ ਦੇਸ਼ ਵਿੱਚ ਹਿੰਦੁਸਤਾਨ ਵਿੱਚ ਜਦ ਵੀ ਉੱਠਿਆ ਜ਼ਬਰ ਦੇ ਖਿਲਾਫ ਜ਼ੁਲਮ ਦੇ ਖਿਲਾਫ ਪੰਜਾਬ ਉੱਠਿਆ ਸੋ ਜਿਹੜਾ ਪੰਜਾਬ ਹਮੇਸ਼ਾ ਮੂਰਲੀ ਕਤਾਰ ਚ ਲੜਾਈਆਂ ਲੜਦਾ ਜ਼ੁਲਮ ਦੇ ਖਿਲਾਫ ਅਜੋ ਪੰਜਾਬੀਆਂ ਤੇ ਸਭ ਤੋਂ ਜਿਆਦਾ ਤਸੱਦਦ ਹੋ ਰਿਆ ਸਮੇਂ ਦੀ ਸਰਕਾਰ ਬਣੀਓ ਚਾਇਆ ਸੈਂਟਰ ਬਣਿਓ ਸੋ ਇਸ ਦੇ ਖਿਲਾਫ ਲਾਮਬੰਦ ਹੋ ਕੇ ਗੁਰੂ ਸਾਹਿਬ ਨੇ ਜਿਹੜੇ ਰਾਹ ਦਿਖਾਏ ਨੇ ਉਹਨਾਂ ਤੇ ਚੱਲਦੇ ਹੋਏ ਇਸ ਜ਼ਬਰ ਦੇ ਖਿਲਾਫ ਵੱਡਾ ਸੰਘਰਸ਼ ਮੇੜਨਾ ਪਊਗਾ ਸੋ ਸਾਰੀ ਜਿਹੜੀਆਂ ਸਾਡੀਆਂ ਜਥੇਬੰਦੀਆਂ ਇਹਨੂੰ ਅਸੀਂ ਨੌਜਵਾਨ ਪੀੜੀ ਫੋਲੋ ਕਰਦੇ ਆ ਸਮਾਜ ਸੇਵਕਾਂ ਨੂੰ ਫੋਲੋ ਕਰਦੇ ਆ ਸੋ ਜਥੇਬੰਦੀਆਂ ਨੇ ਜਿਹੜਾ ਕਾਲ ਦਿੱਤੀ ਆ ਇਹਨਾਂ ਤਰੀਕ ਨੂੰ ਸੰਗਰੂਰ ਦੇਖੇ ਭਗਵਾਨਤ ਮਾਨ ਦੀ ਕੋਠੀ ਦਾ ਘਰਾਵ ਕਰਨ ਵਾਸਤੇ ਸੋ ਮੇਰੇ ਬੰਨੀਓ ਪੰਚਾਇਤ ਯੂਨੀਅਨ ਬੰਨੀਓ ਲਾ ਲੋ ਇੱਕ ਸਰਪੰਚ ਬੰਨੀਓ ਲਾ ਲੋ ਅਦਨੇ ਬੰਨੀਓ ਬੇਨਤੀ ਆ ਵੀ ਵੱਧ ਚੜ ਕੇ ਇਸ ਵਿੱਚ ਹਿੱਸਾ ਲਈਏ ਤੇ ਇਸ ਜ਼ਬਰਦਸਤ ਵਿਰੋਧੀ ਜਿਹੜੀ ਸਰਕਾਰ ਆ ਉਸ ਦੀਆਂ ਜਣਾ ਆਪਾਂ ਹਲਾ ਦੀਏ ਹਾਂਜੀ ਬੱਬੂ ਜੀ ਭਾਰਤੀ ਕਿਸਾਨ ਜੀ ਨੇ ਚੜੂਨੀ ਵੱਲੋਂ ਬਾਈ ਅਸੀਂ ਨਾਲ ਆ ਪਾਨੇ ਪਿੱਛੇ ਨਹੀਂ ਅਨਸਾਨੀਅਤ ਤੌਰ ਦੇ ਉੱਤੇ ਸਾਰਿਆਂ ਨੂੰ ਸਾਨੂੰ ਆਉਣਾ ਚਾਹੀਦਾ ਕਿਵੇਂ ਸੀ ਕੱਲ ਦਾ ਕੱਠ ਸੀਗਾ ਸਾਡਾ ਕੋਰਡ ਦੁਨੇ ਬਹੁਤ ਵੱਡਾ ਹੰਗਾਰਾ ਐਸ ਲੋਟੀ ਸਾਡਾ 3 ਤਰੀਕ ਨੂੰ ਸੰਗਰੂਰ ਵੱਧ ਕੱਠ ਹੋਣਾ ਚਾਹੀਦਾ ਕਿਉਂਕਿ ਤਰੀਕ ਇਹਦੇ ਚ ਪਹਿਲਾਂ ਮੈਂ ਬੇਨਤੀ ਕਰਦੇ ਆਂ ਵੀ ਪੰਜ ਦਿੱਤੀ ਗਈ ਸੀ ਪਰ ਉਹਦੇ ਤੇ ਜ਼ੁਲਮ ਦਿਨ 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 ਵੱਧ ਕਰੀ ਜਾਂਦੇ ਆ ਉਸ ਕਰਕੇ ਅੱਜ ਸਾਰੀਆਂ ਜਸੇਬੰਦੀਆਂ ਨੇ ਫੈਸਲਾ ਲੇਤਾ ਵੀ ਉਹ ਪ੍ਰੋਗਰਾਮ ਅਸੀਂ 3 ਤਰੀਕ ਦਾ ਕੀਤਾਗਾ 3 ਤਰੀਕ ਨੂੰ ਸਾਡੀ ਜਸੇਬੰਦੀ ਐਨੀਓ ਸਾਡੇ ਐਨੀਓ ਪੂਰਾ ਭਾਈ ਸਮਰਥਨ ਆ ਤੇ ਭਾਨੇ ਸਿੱਧੂ ਨੂੰ ਅਸੀਂ ਰਹਾ ਕਰਾਂਗੇ ਹਾਂਜੀ ਬਾਪੂ ਜੀ ਹਾਂਜੀ ਭਾਈ ਤੁਸੀਂ ਜਿਹਾ ਬੋਲੋ ਅਸੀਂ ਜੀ ਜਥੇਬੰਦੀਆਂ ਨੇ ਤਾਂ ਸਾਰਿਆਂ ਨੇ ਦਾਸੀ ਦਿੱਤਾ ਜਥੇਬੰਦੀਆਂ ਦੀ ਸਾਰਿਆਂ ਦੀ ਫੁੱਲ ਸਪੋਰਟ ਆ ਪੂਰੀ ਹਮਾਇਤ ਆ ਕਿ ਅਸੀਂ ਨੌਜਵਾਨਾਂ ਨੂੰ ਵੀਰਾਂ ਨੂੰ ਮਾਤਾਵਾਂ ਨੂੰ ਭੈਣਾਂ ਨੂੰ ਬੇਨਤੀ ਕਰਦੇ ਆ ਕਿ ਭਾਨੇ ਨੂੰ ਰਿਹਾ ਕਰਾਉਣ ਲਈ 3 ਤਰੀਕ ਨੂੰ ਸੰਗਰੂਰ ਲਾਜ਼ਮੀ ਤੌਰ ਤੇ ਉਥੇ ਜ਼ਰੂਰ ਪਹੁੰਚੋ ਜੀ ਲੰਬੀ ਹੋ ਗਈ ਹਾਂਜੀ ਭਾਈ ਜੀ ਤਾਂ ਤੇਈ ਕਿਸਾਨ ਮਜ਼ਦੂਰ ਹਾਂ ਇਹਨਾਂ ਨੂੰ ਪੰਜਾਬ ਵੱਲੋਂ ਮੈਂ ਮਨਜੀਤ ਸਿੰਘ ਸਾਰੇ ਸਾਡੇ ਨੌਜਵਾਨ ਵੀਰਾਂ ਨੂੰ ਬੀਬੀਆਂ ਨੂੰ ਬਜ਼ੁਰਗਾਂ ਨੂੰ ਸਾਰਿਆਂ ਨੂੰ ਕਹਿਣਾ ਹੈ ਇਹੜਾ ਸਾਡੇ ਸਿੱਧੂ ਛੋਟੇ ਵੀਰ ਤੇ ਇੱਕ ਬਹੁਤ ਹੀ ਜ਼ਿਆਦਾ ਤਸੱਦਦ ਕੀਤਾ ਜਾ ਰਿਹਾ ਸਰਕਾਰ ਵੱਲੋਂ ਕਿਉਂਕਿ ਇੱਕ ਹਫ਼ਤਾ ਪਹਿਲਾਂ ਹੋ ਗਿਆ ਅਸੀਂ ਪਹਿਲਾਂ ਕੱਲ ਉੱਥੇ ਇਕੱਠੇ ਸੀਗੇ ਕੋਟੂਸ ਨੇ ਮੰਡੀ 'ਚ 5 ਤਰੀਕ ਦੇ ਸੀ ਅਸੀਂ ਅੱਜ ਸਾਰੇ ਜਥੇਬੰਦੀਆਂ ਨੇ ਇਕੱਠੇ ਹੋ ਕੇ ਫੈਸਲਾ ਕਰਕੇ 3 ਤਰੀਕ ਦਾ ਕਰਿਆ ਵੀ 3 ਤਰੀਕ ਨੂੰ ਸੀ ਸੰਗਰੂਰ ਸਵੇਰੇ 10 ਵਜੇ ਤੋਂ ਪਹੁੰਚੀਏ ਵੱਧ ਤੋਂ ਵੱਧ ਸੰਖਿਆ 'ਚ ਪਹੁੰਚੀਏ ਤਾਂ ਕਿ ਅਸੀਂ ਇਹ ਸਰਕਾਰ ਦੇ ਤਾਂ ਉਹਦੇ ਵਿਚਾਰ ਹੀ ਕਿੰਨ ਸਾਫਤ ਹੋ ਸਕਿਏ ਕਿਉਂਕਿ ਜਿਹੜੇ ਜ਼ਬਰਜਨਾ ਨੌਜਵਾਨ ਮੁੱਡਾਂ ਤੇ ਕਰਨ ਲੱਗੇ ਆ ਉਹ ਬੰਦ ਕਰਕੇ ਇਹ ਸੋਚਣ ਦੇ ਮਜਬੂਰ ਹੋ ਜਾਣ ਕਿਉਂਕਿ ਇਹ ਕਿਸੇ ਅਫਦਾਲੀ ਦਾ ਰਾਜ ਨਹੀਂ ਹੈਗਾ ਇਹ ਆਮ ਪਬਲਿਕ ਦਾ ਰਾਜ ਹੈ ਤੇ ਇਦਾਂ ਚੱਲੂਗਾ ਵੈਗਰਤ ਹਾਲਤਾ ਬਾਈ ਹੋਰ ਬੋਲਣਾ ਜੀ ਇਧਰ ਕਿਸ ਤੁਸੀਂ ਇਹ ਉਹ ਜੀ ਖਾਲ ਸਾਹਿਬ ਵੈਗਰੂ ਜੀ ਕਿਤੇ ਮੈਂ ਭਾਰਤੀ ਕਿਸਾਨ ਯੂਨੀਅਨ ਦੀ ਕਿਤਾਬ ਸਿੱਧੂਪੁਰ ਵੱਲੋਂ ਜੋ ਆਪਣੇ ਵੀਰ ਭਾਨਾ ਸਿੱਧੂ ਤੇ ਜਾਵਟ ਆਇਆ ਗਿਆ ਨਿਆਂ ਦੇ ਪਰਚੇ ਕੀਤਾ ਉਹਦੇ ਸਵਾਂਦ ਵਿੱਚ ਕੱਲ ਆਪਣਾ ਕੋਟ ਦੇ ਨਾਲ ਵੇਖੇ ਵੱਡੀ ਇਕੱਠ ਹੋਇਆ ਲੋਕਾਂ ਦਾ ਉੱਥੋਂ ਇਹ ਗੱਲ ਨਿਕਲ ਕੇ ਆਈ ਵੀ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦਾ ਵਿਚਾਰ ਸੀ ਵੀ ਆਪਾਂ ਭਵਨਪਾਲ ਪ੍ਰਮੱਖ ਮੰਤਰੀ ਦੀ ਕੋਠੀ ਘੇਰੀਏ ਉਹਦਾ ਸਮਾਂ 5 ਤਰੀਕ ਦਿੱਤਾ ਗਿਆ ਸੀ ਕੱਲ ਹੋਰ ਇੱਕ ਪਰਚਾ ਰਾਤ ਨੂੰ ਜਿਹੜਾ ਹੈਗਾ ਮਹੱਲੀ ਵਿਖੇ ਦਰਜ ਕੀਤਾ ਜਿਹੜਾ ਉਹਦਾ ਮਤਲਬ ਸਰਕਾਰ ਜਿਹੜੀ ਹੈ ਪਿੱਛੇ ਨਹੀਂ हट ਰਹੀ ਜ਼ਿਆਦਾ ਜ਼ੁਲਮ ਢਾ ਰਹੀ ਹੈ ਉਹਦੇ ਕਰਕੇ ਜਿਹੜਾ ਹੈਗਾ ਸੋਚਿਆ ਕਿਸਾਨ ਜਥੇਬੰਦਗਾ ਨੇ 22 ਲੱਖਾਂ ਜੀ ਨੇ ਜੋ ਵੀ ਇਨਸਾਨ ਪਸੰਦ ਲੋਕ ਨੇ ਇਹ ਨਰਨਾ ਲਿਆ ਅੱਜ ਹੁਣੇ-ਹੁਣੇ ਮੀਟਿੰਗ ਕਰਕੇ ਵੇ ਜਿਹੜਾ ਆਪਾਂ ਪ੍ਰੋਗਰਾਮ ਆ ਪੰਜ ਆਲਾ ਤਿੰਨ ਤੇ ਲੈ ਕੇ ਜਾਈਏ ਤਾਂ ਕਿ ਸਰਕਾਰ ਦੀ ਅੱਖਾਂ ਖੋਲ ਸਕੀਏ ਸਰਕਾਰ ਨੂੰ ਘੇਰ ਸਕੀਏ ਇਸ ਲਈ ਵੱਧ ਤੋਂ ਵੱਧ ਕਿਸਾਨ ਵੀਰਾਂ ਨੂੰ ਨੌਜਵਾਨਾਂ ਨੂੰ ਘੈਣਾ ਨੂੰ ਮਤਾਵਾ ਨੂੰ ਬੇਨਤੀ ਕਰਦਿਆਂ ਇਸ ਜ਼ਬਰ ਦੇ ਖਿਲਾਫ ਆਪਾਂ ਨੂੰ ਇੱਕ ਵਾਰ ਜਰੂਰ ਸਾਰੇ ਪੰਜਾਬ ਨੂੰ ਛੜਕਰ ਤੇ ਆਉਣਾ ਪੈਣਾ ਹੈ ਇਸ ਲਈ ਬੇਨਤੀ ਕਰਦਿਆਂ ਵੱਧ ਤੋਂ ਵੱਧ ਪਹੁੰਚਣਾ 3 ਤਰੀਕ ਨੂੰ ਵੱਧ ਤੋਂ ਵੱਧ ਸਾਧਨ ਲੈ ਕੇ ਆਪਣਾ ਜੋ ਵੀ ਹੈ ਰਾਸ਼ਨ ਪਾਣੀ ਜੋ ਕਿਸੇ ਵੀ ਇੱਕ ਆਪਣਾ ਸਮਾਜ ਸੇਵੀ ਦਾ ਮਤਲਬ ਜਿਹੜਾ ਹੈਗਾ ਉਹਦੇ ਤੇ ਤਸੱਦਦ ਹੋ ਰਿਹਾ ਹੈ ਇਹ ਆਪਣੇ ਤੇ ਵੀ ਹੋਣਾ ਇਸ ਲਈ ਆਪਾਂ ਕਿਸੇ ਤੋਂ ਕੋਈ ਆਸ ਨਾ ਰੱਖੀਏ ਕਿ ਉੱਥੇ ਆਪਾਂ ਨੂੰ ਚਾਹ ਪਾਣੀ ਵਗੈਰਾ ਹੋਰ ਮਿਲੇਗਾ ਜੋ ਵੀ ਆਪਾਂ ਹੈਗਾ ਆਪ ਦਾ ਬੰਦੋਬਸਤ ਕਰਕੇ ਆਪ ਲੈ ਕੇ ਜਾਣਾ ਇੰਨਾ ਕਹਿੰਦੇ ਹੋਏ ਸਭ ਤੋਂ ਵੱਧ ਵੱਧ ਪਹੁੰਚਣਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਪੰਚ ਨੂੰ ਸਰਪੰਚ ਨੂੰ ਸਰਪੰਚ ਨੂੰ ਭਾਈ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆਂ ਭਰਾਵਾਂ ਮੇਰੇ ਪਹਿਲਾਂ ਤਾਂ ਭਾਈ ਜਿੰਨੇ ਸਾਡੇ ਪਿੰਡ ਕੋਟਦਨੇ ਦੇ ਵਿੱਚ ਕੱਲ ਜਿੰਨੀ ਸੰਗਤ ਆਈ ਆ ਅਸੀਂ ਪਹਿਲਾਂ ਤਾਂ ਮਾਫੀ ਇਹ ਚਾਹੁੰਦੇ ਵੀ ਸਭ ਤੋਂ ਪੂਰਾ ਪ੍ਰਬੰਧ ਨਹੀਂ ਹੋ ਸਕਿਆ ਔਰ ਜਿਹੜੀ ਸੰਗਤ ਪਿੱਛੇ ਜਾਮਾ ਦੇ ਵਿੱਚ ਫਸ ਗਈ ਉਹ ਉੱਥੇ ਪਹੁੰਚ ਨਹੀਂ ਸਕੇ ਪਹਿਲਾਂ ਤਾਂ ਬਾਈ ਉਹਨਾਂ ਤੋਂ ਅਸੀਂ ਮਾਫੀ ਮੰਗਦੇ ਆ ਬਾਈ ਸਾਰਿਆਂ ਨੂੰ ਹੱਥ ਵੰਨ ਕੇ ਬੇਨਤੀ ਇਹ ਆ ਜਿਹੜੀ ਸੁਡੀ ਆਵਾਜ਼ ਸੀ ਵੀ ਪੰਜ ਤਰੀਕਾ ਦਿਨ ਬਾਅਦ ਵੀ ਥੋੜੇ ਦੇ ਦਿਨ ਬਾਅਦ ਨੇ ਉਹ ਸਾਰੇ ਆਪਣੇ ਜਥੇ ਬੰਦੀ ਨੇ 122 ਹੋਣਾਂ ਨੇ ਸਾਰਿਆਂ ਨੇ ਇਹ ਤਿੰਨ ਤਰੀਕ ਦਾ ਬਾਈ ਆਪਾਂ ਪ੍ਰੋਗਰਾਮ ਰੱਖਤਾ ਸੰਗਰੂਰ ਦਾ ਉਹਦੀ ਕੋਠੀ ਘੇਰਾਗੇ ਸੀਐਮ ਦੀ ਸਾਰੇ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੱਧ ਤੋਂ ਵੱਧ ਮੈਂ ਨੌਜਵਾਨਾਂ ਨੂੰ ਇੱਕ ਅਪੀਲ ਕਰਦਾ ਭਰਾ ਮੇਰੋ ਵੀ ਬਾਈ ਮਣ ਕੇ ਸ਼ਾਂਤ ਮਾਹੌਲ ਨਾਲ ਆਪਾਂ ਇਹ ਧਰਨਾ ਰੱਖਣਾ ਹੈ ਕਿ ਉਹ ਸਰਕਾਰਾਂ ਕਹਿੰਦੀਆਂ ਨੇ ਵੀ ਆਪਾਂ ਨੂੰ ਬਿਲਡ ਮਿਲੇਗਾ ਆਪਾਂ ਭਰਾ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਆ ਆਪਾਂ ਕਿਸੇ ਨੂੰ ਬਿਲਡ ਨਹੀਂ ਦੇਣੀ ਜਿਹੜੇ ਬਾਈ ਦੇ ਜ਼ਖਮ ਹੋ ਤੀ ਕਾਲੋ ਜਮਾਂ ਠੰਡੇ ਕਰਤੇ ਬਾਈ ਤੁਸੀਂ ਭਰਾ ਬਣ ਕੇ ਉਹਨੂੰ ਵੀਰਾ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਆ ਉਹਨੂੰ ਕਢਾ ਲਓ ਬਾਈ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜ ਤੋਂ ਤਿੰਨ ਤਰੀਕ ਕਿਉਂ ਕੀਤੀ ਗਈ ਹੈ ਕਿਉਂਕਿ ਜ਼ਬਰ ਕੱਲ ਵਾਲੇ ਕੱਟ ਤੋਂ ਬਾਅਦ ਵਧਿਆ ਕੱਲ ਕੱਲਾ ਭਾਨਾ ਨਹੀਂ ਉਹਦੇ ਛੋਟੇਪਰਾ ਆਮਲੇ ਨੂੰ ਵੀ ਮੁਕੱਦਮੇ ਚ ਇਹਨਾਂ ਨੇ ਨਾਮਜ਼ਦ ਕਰਤਾ ਜਿਹੜਾ ਮਹਾਲੀਅਤੇ ਮੁਕੱਦਮਾ ਦਰਜ ਕੀਤਾ ਤੇ ਭਾਨੇ ਨੂੰ ਕੱਲ ਸੀਐਸਟਾਫ ਰਾਤ ਮਹਾਲੀ ਰੱਖਿਆ ਗਿਆ ਜੋ ਜ਼ਬਰ ਭਾਨੇ ਤੇ ਲੁਧਿਆਣੇ ਟਾਇਆ ਗਿਆ ਸੀ ਉਦੋਂ ਕਈ ਗੁਣਾ ਜ਼ਿਆਦਾ ਜ਼ਬਰ ਬਰਫ਼ ਦੀ ਸਿੱਲੀ ਤੇ ਪਾਦਨਾ ਬੰਦੇ ਨੂੰ ਮੂੰਹ ਦਾ ਖੋਲ ਕੇ ਮੂੰਹ ਚ ਕੜਾ ਪਾ ਕੇ ਤੇ ਉਤੋਂ ਦੀ ਪਾਣੀ ਸੱਟਣਾ ਵਿੱਚ ਰਮਾਲ ਰੱਖ ਕੇ ਸੰਗਤ ਸੱਦਾ ਪਾਣੀ ਡਿੱਗਦਾ ਇਹ ਉਹ ਕੋਈ ਉਸ ਤਰ੍ਹਾਂ ਦਾ ਛੱਡ ਢਾ ਰਿਹਾ ਜਿਹੜਾ ਕਿਸੇ ਮੈਡੀਕਲ ਚ ਵੀ ਨਹੀਂ ਆਉਣਾ ਆਮ ਤੌਰ ਤੇ ਕਹਿ ਦਿੰਦੇ ਆ ਵੀ ਯਾਰ ਮੈਡੀਕਲ ਕਰਾ ਦਿਓ ਡਾਕਟਰਾਂ ਦਾ ਬੋਰਡ ਬਿਠਾ ਦਿਓ ਉਹ ਮੈਡੀਕਲ ਰਿਪੋਰਟਾਂ ਦੇ ਵਿੱਚ ਵੀ ਇਹ ਜੀ ਕੁੱਟਦੇ ਆ ਠੰਡਾ ਪਾਣੀ ਪਾਈ ਜਾਂਦਾ ਸਿਰ ਤੇ ਬਿਠਾ ਕੇ ਮੈਡੀਕਲ ਚ ਕੀ ਆਉਣਾ ਸਿਰ ਦੇ ਵਿੱਚ ਜੁੱਤੀਆਂ ਬੰਦਰੇ ਦਿਮਾਗ ਚ ਮਾਰ ਦਿਆ ਤਹਾਂ ਤੋਂ ਸਿੱਧਾ ਅਸਰ ਹੁੰਦਾ ਬੰਦਰੇ ਦਿਮਾਗ ਤੇ ਬੰਦਾ ਮਨਸ ਤੌਰ ਦੇ ਉੱਤੇ ਫਿੱਲ ਜਾਂਦਾ ਇਨੂੰ ਕਰਾ ਬਦਮਾਖ ਖਿਲ ਗਿਆ ਇਹ ਜਿਹ ਤਸ਼ੱਦਦ ਆ ਜਿਹੜਾ ਕਰ ਰਹੇ ਆ ਤੇ ਇਹ ਜ਼ਬਰ ਰੋਕਣ ਲਈ ਆਪਾਂ ਨੂੰ ਪਾਈ ਤੋਂ ਤਿੰਨ ਕਰਨੀ ਪਈ ਆ ਸੋ ਮੇਰੀ ਅਪੀਲ ਆ ਜਿਵੇਂ ਤੁਸੀਂ ਕੱਲ ਆਏ 29 ਨੂੰ 3 ਤਰੀਕ ਨੂੰ ਪੰਜਾਬ ਦੇ ਹਰ ਘਰ ਦੇ ਵਿੱਚੋਂ ਸਾਡੀਆਂ ਮਾਮਾ ਭੈਣਾਂ ਨੌਜਵਾਨ ਬਜ਼ੁਰਗ ਜੇ ਚਾਹਣੇ ਆ ਕਿ ਇਹ ਜ਼ਬਰ ਰੋਕਿਆ ਜਾਵੇ ਮਸਲਾ ਕੱਲਾ ਭਾਨੇ ਦਾ ਨਹੀਂ ਆ ਮਸਲਾ ਹੋਰ ਵੀ ਜ਼ਬਰ ਜਿਹੜਾ ਹੋ ਰਿਹਾ ਅੱਜ ਤਰਨ ਤਾਰਨ ਫੇਰ ਕਹਿੰਦੇ ਜੀ ਗੈਂਸਟਰ ਕਹਿ ਕੇ ਇਨਕਾਊਂਟਰ ਕਰਤਾ ਇਹ ਝੂਠੇ ਮੁਕਾਬਲੇ ਦਾ ਦੌਰ ਜਿਹੜਾ ਚੱਲ ਪਿਆ ਜੇ ਰੋਕਣਾ ਕੱਲ ਨੂੰ ਕਿਸੇ ਨੂੰ ਵੀ ਇਹ ਅੱਤਵਾਦੀ ਕਹਿ ਕੇ ਗੈਂਸਟਰ ਕਹਿ ਕੇ ਗੋਲੀ ਮਾਰ ਦੇਣਗੇ ਸੌਖੀ ਗੱਲ ਐ ਤੇ ਆਪਾਂ ਚੁੱਪ ਕਰ ਜਾਂਦੇ ਆ ਵੀ ਠੀਕ ਐ ਬੰਦਾ ਮਾੜਾ ਹੋ ਜਰ ਮਾਰਤਾ ਕਰਨ ਤਾਰਨ ਮੁੰਡਾ ਮਾਰਿਆ ਇੱਕ ਵੀ ਮੁਕੱਦਮਾ ਉਹਦੇ ਦਰਜ ਨਹੀਂ ਸੀ ਕਹੇ ਅਪਰਾਧਿਕ ਮੁਕੱਦਮਾ ਹੋਈ ਉਹ ਵੀ ਇਹਨਾਂ ਨੇ ਗੈਂਸਟਰ ਕਹਿ ਕੇ ਮਾਰਤਾ ਆਪਾਂ ਚੁੱਪ ਕਰ ਗਏ ਉਹਦੀ ਆਵਾਜ਼ ਵਿਚਾਰਾ ਗਰੀਬ ਪਰਿਵਾਰ ਸੀ ਉੱਠਿਆ ਉਹਦੀ ਆਵਾਜ਼ ਹੀ ਨਹੀਂ ਉੱਠੀ ਕੱਲ ਸੁਣੀ ਨਹੀਂ ਕਿਉਂਕਿ ਜਦੋਂ ਕੋਈ ਟੈਗ ਲੱਗ ਗਿਆ ਬੰਦੇ ਦੇ ਉੱਤੇ ਵੇ ਵੱਖਵਾਦੀ ਆ ਜੀ ਇਹ ਅਤਵਾਦੀ ਆ ਜੀ ਇਹ ਗੈਂਗਸਟਰ ਆ ਜੀ ਮਾਰ ਦਿਓ ਅਸੀਂ ਵੀ ਚੁੱਪ ਕਰ ਜਾਂਦੇ ਆ ਇਹ ਪਹਿਲਾਂ ਵੀ ਆਈ 80 ਤੋਂ ਪਹਿਲਾਂ ਵੀ ਕਹਿੰਦੇ ਬਦਮਾਸ਼ ਕਹਿ ਕੇ ਮਾਰ ਦਦੇ ਸੀ ਪਹਿਲਾਂ ਵੀ ਇਹ ਬਦਮਾਸ਼ਾਂ ਮਾਰਦੇ ਲੋਕ ਚੁੱਪ ਕਰ ਜਾਂਦੇ ਸੀ ਸੋ ਇਹ ਗੈਂਗਸਟਰ ਇਹ ਬਦਮਾਸ਼ ਸਾਡੇ ਪੁੱਤ ਨੇ ਪੰਜਾਬ ਦੇ ਪੁੱਤ ਨੇ ਗਲਤ ਰਾਹਾਂ ਤੇ ਪਏ ਹੋਏ ਨੇ ਇਹ ਤਾਂ ਕਹਿੰਦੇ ਅਸੀਂ ਮੁਖਤਾਰ ਅਜ ਲੈ ਕੇ ਆਵਾਂਗੇ ਮੋੜ ਕੇ ਇਹਨਾਂ ਨੇ ਮਾਰਨਾ ਸ਼ੁਰੂ ਕਰਤਾ ਸੋ ਇਹ ਜਬਰ ਜਿਹੜਾ ਫਾਸੀਵਾਦੀ ਜਬਰ ਹੈ ਵਧਣਾ ਭਰਾਵੋ ਤੇ ਹਰ ਕਿਤੇ ਹੋਣਾ ਹੈ ਇਸ ਲਈ ਆਪਾਂ 5 ਦੀ ਬਜਾਏ 3 ਰੱਖਤੀ ਸੰਗਰੂਰ ਜਿਹੜੀ ਮੁੱਖ ਮੰਤਰੀ ਰਿਹائش ਹੈ ਉਥੇ ਆਪਾਂ ਪਹੁੰਚਣਾ ਤੇ ਗੱਲ ਚੇਤੇ ਰੱਖਿਓ ਸਰਕਾਰ ਦਾ ਪੂਰਾ ਅਡੀ ਚੁੱਟੀ ਦਾ ਜ਼ੋਰ ਲੱਗਿਆ ਕਿਸੇ ਵੀ ਤਰੀਕੇ ਦੇ ਨਾਲ ਇਹ ਚਾਹੁੰਦੇ ਆ ਕਿ ਆਪਾਂ ਇਹਨੂੰ ਵਿੱਚ ਕੋਈ ਬੰਦੇ ਬਾੜ ਕੇ ਗੜਬੜ ਕਰਾ ਕੇ ਮਾਹੌਲ ਨੂੰ ਵਿਗਾੜ ਦਿਓ ਤਾਂ ਕਿ ਦਵਾਰੇ ਤੁਹਾਡੇ ਡਾਂਗਾ ਫੇਰਨੀਆਂ ਤੁਹਾਨੂੰ ਜੇਲਾਂ ਸਿੱਟਣਾਂ ਨੂੰ ਸੌਖਾ ਹੋ ਜੇ ਜਿਵੇਂ ਪਹਿਲਾਂ ਇਹਨਾਂ ਨੇ ਕੀਤਾ ਡਿਬਰੂਗੜ ਜਿਹੜੇ ਆਪਣੇ ਮੁੰਡੇ ਸਿੱਟੇ ਆ ਐਨਐਸਏ ਲਗੀਆਂ ਨੇ ਉਹ ਇਹੀ ਬਹਾਨਾ ਇਹੀ ਕਹਾੜੀ ਖੜੀ ਗਈ ਹੈ ਜਣੇ ਇਹਨਾਂ ਦੇ ਇਹ ਹੋ ਰਾਤ ਰੁਪਿਆ ਮੂਨ ਖੂਨ ਲੱਗ ਗਿਆ ਵੀ ਸ਼ਿਕਾਰ ਖੇਡਣਾ ਇਸ ਕਰਕੇ ਜੇ ਆਪਾਂ ਆਪਣੇ ਪੁੱਤ ਬਚਾਉਣਾ ਚਾਹੁੰਦੇ ਆ ਇਹ ਜ਼ਬਰਦਸਤ ਡਟ ਕੇ ਵਿਰੋਧ ਕਰੋ ਕਿਤੇ ਵੀ ਹੁੰਦਾ ਉੱਠ ਕੇ ਬੋਲਿਆ ਕਰੋ ਅੱਜ ਇੱਥੇ 18 ਦੇ ਕਰੀਬ ਜੜੀਆਂ ਵੱਖ-ਵੱਖ ਕਿਸਾਨਾਂ ਦੀਆਂ ਮਜ਼ਦੂਰਾਂ ਦੀਆਂ ਤੇ ਪੰਚਾਇਤ ਦੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ ਹੋਰ ਕਈ ਜਥੇਬੰਦੀਆਂ ਜਿਵੇਂ ਸੰਯੁਕਤ ਕਿਸਾਨ ਮੋਰਚਾ ਉਹਦੇ ਵੱਲੋਂ ਹਮੈਤ ਹੋਰ ਕਈ ਮਜ਼ਦੂਰਾਂ ਦੀਆਂ ਜਥੇਬੰਦੀਆਂ ਹਮੈਤ ਦੇ ਤੌਰ ਤੇ ਆਈਆਂ ਨੇ ਵੱਡਾ ਕੱਠਾ ਪਰ 3 ਤਰੀਕ ਨੂੰ ਮੇਰਾ ਵੀਰ ਕਰਨਾ ਹੈ ਤੇ 3 ਤਰੀਕ ਨੂੰ ਕਿਸੇ ਵੀ ਤਰੀਕੇ ਨਾਲ ਜੇ ਆਪਾਂ ਉਹਨੂੰ ਜ਼ਬਰਦ ਤੋਂ ਬਚਾਉਣਾ ਹੈ ਜਿੰਨਾ ਉਹ ਲੰਮਾ ਸਮਾਂ ਨਾਲ ਕੋਲੇ ਰਹੂਗਾ ਉਹਨਾਂ ਨਹੀਂ ਉਹ ਤੇ ਜ਼ਬਰ ਟਾਉਣਗੇ ਤੇ ਉਹਨਾਂ ਹੀ ਉਹਨੂੰ ਦਿਮਾਗੀ ਤੌਰ ਤੇ ਅਫਸਰਟ ਕਰ ਦਿੱਤਾ ਜਾਊਗਾ ਇਹ ਜਿਸ ਤਰੀਕੇ ਨਾਲ ਉਹਦੇ ਨਾਲ ਪੇਸ਼ ਆ ਰਹੇ ਨੇ ਲੰਗਰ ਲੈ ਕੇ ਉਹ ਉਸ ਦਿਨ ਸਾਰਿਆਂ ਭਰਾਵਾਂ ਨੂੰ ਬੇਨਤੀ ਹੈ ਮਾਮਾ ਨੂੰ ਬੇਨਤੀ ਹੈ ਵੀ ਆਪਣੇ ਗੁਰੂ ਘਰਾਂ ਦੇ ਵਿੱਚ ਹੋਕੇ ਦਵਾ ਦਿਓ ਲੰਗਰ ਦਾ ਪ੍ਰਬੰਧ ਦੁੱਧ ਦਾ ਪ੍ਰਬੰਧ ਚਾਹ ਦਾ ਪ੍ਰਬੰਧ ਕਰਕੇ ਵੱਡੀਆਂ ਥਰਮੋਸਾਂ ਭਰ ਕੇ ਲੰਗਰ ਪ੍ਰਸ਼ਾਦੇ ਲੈ ਕੇ ਟੋਕਰਿਆਂ ਦੇ ਵਿੱਚ ਉੱਥੇ ਆਉਣਾ ਕਿਉਂਕਿ ਆਪਾਂ ਉੱਥੇ ਮੌਕੇ ਤੇ ਪ੍ਰਬੰਧ ਲੰਗਰ ਦਾ ਨਹੀਂ ਹੋਣਾ ਸੋ ਸਾਰਾ ਲੰਗਰ ਦਾ ਪ੍ਰਬੰਧ ਜਿਹੜਾ ਉਹ ਵੱਖ-ਵੱਖ ਜਿੱਥੋਂ ਕਿਤੋਂ ਵੀ ਆਓਗੇ ਜਿੰਨੀਆਂ ਵੀ ਉਹ ਸੰਸਥਾਵਾਂ ਆਉਣਗੀਆਂ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਉਹਦੇ ਨਾਲ ਲੰਗਰ ਦਾ ਪ੍ਰਬੰਧ ਕਰਕੇ ਆਉਣਾ ਤਿੰਨ ਤਰੀਕ ਯਾਦ ਰੱਖੋ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਸ਼ਾਂਤਮਈ ਤਰੀਕੇ ਨਾਲ ਤੇ ਜਾਪ ਤੇ ਰਹਿ ਕੇ ਆਪਾਂ ਇਹ ਲੜਾਈ ਲੜਨੀ ਹੈ ਤੇ ਆਪਣੇ ਭਰਾ ਨੂੰ ਬਾਹਰ ਕਢਾ ਕੇ ਰੱਖਣਾ ਰਹਿਣਾ ਹੀ ਰਹਿਣਾ ਸੋ ਜੇ ਆਪਾਂ ਨਾ ਹੁਣ ਵੀ ਉੱਠੇ ਤਾਂ ਫੇਰ ਇਹ ਇਹ ਦੇਖਦੇ ਨੇ ਅਸਲ ਇਹ ਹਰ ਵਾਰੀ ਟੀਕਾ ਲਾ ਕੇ ਦੇਖਦੇ ਆ ਵੀ ਆਪਾਂ ਜਾਉਨੇ ਹੈਗੇ ਆ ਕਾ ਆਪਾਂ ਮਰ ਗਏ ਇਹ ਪਿੱਛੇ ਜੇ ਆਪਾਂ ਪਹਿਲਾਂ ਇਹ ਗਲਤੀਆਂ ਕਰ ਗਏ ਜੇ ਪਹਿਲਾਂ ਵੀ ਉੱਠੇ ਹੁੰਦੇ ਨਾ ਨੌਜਵਾਨਾਂ ਬਾਰੇ ਵੀ ਉੱਠੇ ਹੁੰਦੇ ਨਾ ਡਰ ਕੇ ਘਰਾਂ 'ਚ ਬੜੇ ਹੁੰਦੇ ਕੁੰਡੇ ਲਾਏ ਹੁੰਦੇ ਤਾਂ ਇਹ ਦਿਨ ਆਉਣੇ ਨਹੀਂ ਸੀ ਨਾ ਉਹਨਾਂ ਤੇ ਨਾ ਹੋਰ ਨੌਜਵਾਨਾਂ ਤੇ ਤੇ ਅੱਜ ਵੀ ਬਹਿ ਗਏ ਅਵਲ ਹੋਰ ਵੀ ਜਬਰ ਹੈ ਬਦਨਾ ਤੁਸੀਂ ਵੀ ਬੇਨਤੀ ਆ ਭਾਈ 5 ਤਰੀਕ ਨਹੀਂ ਜਬਰ ਨੂੰ ਦੇਖਦੇ ਹੋਏ ਜੋ ਕੱਲ ਵਾਪਰਿਆ ਨਮਾ ਐਡਾ ਹੰਕਾਰ ਆ ਚੁੱਕਿਆ ਪੰਜਾਬ ਦੇ ਮੁੱਖ ਮੰਤਰੀ ਦੇ ਦਿਮਾਗ ਐਡਾ ਨਸ਼ਾ ਚੜ ਚੁੱਕਿਆ ਉਹਨੂੰ ਪਾਵਰ ਦਾ ਕਿ ਇੰਨਾ ਲੋਕਾਂ ਦਾ ਆਪ ਮਹਾਰੇ ਇਕੱਠ ਹੋਇਆ ਤੁਰਕੇ ਵੀ ਆਏ ਸਾਈਕਲਾਂ ਤੇ ਵੀ ਆਏ ਹਜ਼ਾਰਾਂ ਦੀ ਗਿਣਤੀ ਚ ਆਏ ਉਹਦੇ باوجود ਵੀ ਚੱਕ ਕੇ ਪਰਚਾ ਇੱਕ ਹੋਰ ਦੇ ਦਿਓ ਐਨੀਪਰ ਹੋਰ ਕਿੰਨੇ ਕਰਤੀ ਬੈਠਾ ਪਰਚੇ ਤੇ باوجود ਰਾਜ ਜੋਤਸ਼ਦਰ ਮਹਾਲੀ ਸੀਐਸਟਾਫਟ ਆਇਆ ਗਿਆ ਤੇ ਸਮਝਦਾ ਵੀ ਕੋਈ ਗੱਲ ਨਹੀਂ ਮੈਂ ਤਾਂ ਐਂ ਕੁੱਟੜੂਗਾ ਪਰ ਕੋਈ ਗੱਲ ਨਹੀਂ ਲੋਕ ਤੇਰਾ ਜਵਾਬ ਦੇਣਗੇ ਐਡੇ ਵੀ ਮਰੇ ਤੇ ਬੁਜਦਲ ਨਹੀਂ ਹੈਗੇ ਪੰਜਾਬ ਦੇ ਲੋਕ ਜੇ ਲੋਕਾਂ ਨੇ ਵੱਡੇ ਵੱਡੇ ਜਾਬਰਾਂ ਦਾ ਜਾਬਰਾਂ ਦਾ ਮੂੰਹ ਭੰਨਿਆ ਜ਼ੁਲਮ ਦਾ ਸਾਹਮਣਾ ਕੀਤਾ ਤਾਂ ਇਹਦਾ ਵੀ ਦੇਣਗੇ ਸੋ ਆਓ ਸਾਡੀ ਸਾਰਿਆਂ ਵੱਲੋਂ ਤੁਹਾਨੂੰ ਬੇਨਤੀ ਹੈ ਉਸ ਦਿਨ ਆਪਾਂ ਵੱਧ ਤੋਂ ਵੱਧ 3 ਤਰੀਕ ਨੂੰ ਜਿੰਨੇ ਅੱچھے ਆਏ ਆ ਉਹ ਤਾਂ ਆਉਣੇ ਹੀ ਆਉਣੇ ਆ ਹੋਰ ਵੀ ਸਨੇਹ ਲਾ ਦਿਓ ਬਾਈ ਜੇ ਚਾਹੁੰਦੇ ਆ ਕਿ ਸਾਡਾ ਭਰਾ ਸਾਡੇ ਸਹੀ ਸਲਾਮਤ ਬਾਹਰ ਆਵੇ ਤੇ ਹੋਰ ਜਿਹੜੇ ਕਰ ਰਹੇ ਜਬਰਾਂ ਝੂਠੇ ਮੁਕਾਬਲੇ ਆ ਉਹਨਾਂ ਨੂੰ ਨੱਥ ਪਾਈ ਜਾਵੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ